ਕਰਮ ਭੂਮੀ ਰਿਹਾ ਇਹ ਕੈਥਲ, ਤੇ ਉਹਨਾਂ ਦਾ ਬਾਈ ਸਤੰਬਰ ਨੂੰ ਜਨਮ ਦਿਹਾੜਾ ਆ ਰਿਹਾ ਜੀ। ਤੇ ਹਰ ਵਾਰ ਮੈਨੂੰ ਦੱਸਿਆ ਗਿਆ ਕਿ ਕਾਲਜ 'ਚ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੀ, ਪਰ ਇਸ ਵਾਰ ਅਸੀਂ ਸੈਮੀਨਾਰ ਇਹ ਸੈਮੀਨਾਰ ਕਰ ਰਹੇ ਹਾਂ ਤੇ ਮੈਨੂੰ ਹੁਕਮ ਹੋਇਆ ਕਿ ਉਹਨਾਂ ਬਾਰੇ ਬੋਲਿਆ ਜਾਵੇ, ਕਿਉਂਕਿ ਮੇਰਾ ਪੀ ਐਚ ਡੀ ਦਾ ਖੋਜ ਕਾਰਜ ਭਾਈ ਸੰਤੋਖ ਸਿੰਘ ਦੀ ਸ਼ਾਹਕਾਰ ਰਚਨਾ ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਤੇ ਹੈ, ਮੇਰੀ ਪੀ ਐਚ ਡੀ ਦਾ ਕਾਰਜ, ਤੇ ਉਹ ਸੂਰਜ ਪ੍ਰਕਾਸ਼ ਗ੍ਰੰਥ ਇਸੇ ਧਰਤੀ ਤੇ ਸੰਪੂਰਨ ਹੋਇਆ ਸੀ। ਸੋ ਮੈਂ ਦੋ ਤਿੰਨ ਮਿੰਟ ਭਾਈ ਸੰਤੋਖ ਸਿੰਘ ਤੇ ਲੈਣਾ ਚਾਹੁੰਦਾ ਜੀ। ਤੇ ਭਾਈ ਸੰਤੋਖ ਸਿੰਘ ਦਾ ਜਨਮ ਹੈ ਸਤਾ-, ਸਤਾਰਾਂ ਸੌ ਸਤਾਸੀ 'ਚ ਤਰਨਤਾਰਨ 'ਚ ਪਿੰਡ ਪੈਂਦਾ ਜੀ ਨੂਰ ਦੀ ਸਰਾਂ, ਉਹਦਾ ਮੌਜੂਦਾ ਨਾਮ ਹੈ ਕਿਲ੍ਹਾ ਭਾਈ ਸੰਤੋਖ ਸਿੰਘ। ਉੱਥੇ ਉਹਨਾਂ ਦੇ ਪਿਤਾ ਭਾਈ ਦੇਵਾ ਸਿੰਘ ਤੇ ਮਾਤਾ ਰਾਜਦੇਵੀ ਦੇ ਘਰ 'ਚ ਹੋਇਆ ਭਾਈ ਸੰਤੋਖ ਸਿੰਘ ਦਾ ਜਨਮ। ਸਿਰਫ ਮੈਂ ਸ਼ੋਰਟ 'ਚ ਜਾਣਕਾਰੀ ਦੇਣੀ ਹੈ ਜੀ। ਤੇ ਸਤਾਰਾਂ ਸੌ ਸਤਾਸੀ 'ਚ ਜਨਮ ਆ ਉਹਨਾਂ ਦਾ, ਤੇ ਜਿਹੜਾ ਉਹਨਾਂ ਦਾ ਜਿਹੜਾ ਕਾਰਜ ਖੇਤਰ ਉਹ ਵਿਦਵਾਨਾਂ ਨੇ ਮੰਨਿਆ, ਅਠਾਰਾਂ ਸੌ ਤੇਰਾਂ 'ਚ ਉਹ ਬੂੜੀਆ ਚਲੇ ਗਏ। ਅਠਾਰਾਂ ਸੌ ਤੇਰਾਂ ਤੱਕ ਉਹਨਾਂ ਨੇ ਵਿੱਦਿਆ ਲਈ ਆ, ਉਸ ਵਿਸ਼ੇ 'ਚ ਮੈਂ ਨਹੀਂ ਜਾਣਾ। ਅਠਾਰਾਂ ਸੌ ਤੇਰਾਂ ਤੋਂ ਅਠਾਰਾਂ ਸੌ ਤੇਈ ਤੱਕ ਭਾਈ ਸੰਤੋਖ ਸਿੰਘ ਨੇ ਬੂੜੀਆ ਪੈਂਦਾ ਜਮਨਾ ਨਗਰ ਕੋਲ, ਆਪਾਂ ਜਾਣਦੇ ਹੋਣੇ, ਤੇ ਬੂੜੀਆ 'ਚ ਉਹਨਾਂ ਨੇ ਦਸ ਸਾਲ ਆਪਣਾ ਕਾਰਜ ਕੀਤਾ। ਤੇ ਬੂੜੀਆ 'ਚ ਦਸ ਸਾਲ ਉਹਨਾਂ ਨੇ ਜਿਹੜੇ ਲਾਏ ਨੇ, ਉੱਥੇ ਉਹਨਾਂ ਨੇ ਜਿਹੜੇ ਆ ਸੂਰਜ ਪ੍ਰਕਾਸ਼ ਗ੍ਰੰਥ ਆ, ਇਹਦੀ ਜਿਹੜੀ ਪਹਿਲੀ ਲੜੀ ਏ ਸ਼੍ਰੀ ਗੁਰੂ ਨਾਨਕ ਪ੍ਰਕਾਸ਼, ਗੁਰੂ ਨਾਨਕ ਦੇਵ ਜੀ ਦਾ ਜੀਵਨ, ਉਸ ਗ੍ਰੰਥ ਦੀ ਰਚਨਾ ਕੀਤੀ ਉਹਨਾਂ ਨੇ ਬੂੜੀਆ 'ਚ। ਅਠਾਰਾਂ ਸੌ ਤੇਈ ਤੋਂ ਬਾਅਦ ਦੋ ਸਾਲ ਉਹਨਾਂ ਨੇ ਪਟਿਆਲੇ 'ਚ ਲਾਏ ਨੇ। ਅਠਾਰਾਂ ਸੌ ਪੱਚੀ ਤੋਂ ਅਠਾਰਾਂ ਸੌ ਤਰਤਾਲੀ ਤੱਕ ਭਾਈ ਸੰਤੋਖ ਸਿੰਘ ਇਸ ਧਰਤੀ ਤੇ, ਭਾਈ ਸੰਤੋਖ ਸਿੰਘ ਜੀ ਨੇ ਲਗਭਗ ਵੀਹ ਸਾਲ ਦਾ ਸਮਾਂ ਬਣਦਾ ਜੀ, ਅਠਾਰਾਂ ਵੀਹ ਸਾਲ ਦਾ ਸਮਾਂ, ਉਹ ਅਠਾਰਾਂ ਸਾਲ ਦਾ ਸਮਾਂ ਭਾਈ ਸੰਤੋਖ ਸਿੰਘ ਨੇ ਇਸ ਧਰਤੀ ਤੇ ਲਾਇਆ। ਤੇ ਇਸ ਧਰਤੀ ਤੇ ਰਹਿ ਕੇ ਉਹਨਾਂ ਨੇ ਉਹਨਾਂ ਦੀ ਛੇ ਰਚਨਾਵਾਂ ਨੇ, ਤੇ ਆਪਣੀ ਛੇ ਰਚਨਾਵਾਂ ਚੋਂ ਉਹਨਾਂ ਦੀ ਤਿੰਨ ਰਚਨਾਵਾਂ ਇਸ ਧਰਤੀ ਤੇ ਉਹਨਾਂ ਨੇ ਕੀਤੀਆਂ ਨੇ। ਜਿਹੜੀ ਉਹਨਾਂ ਦੀ ਰਚਨਾ ਸੀ ਬਾਲਮੀਕੀ ਰਮਾਇਣ, ਉਹ ਬਾਲਮੀਕੀ ਰਮਾਇਣ ਦਾ ਸੰਸਕ੍ਰਿਤ ਦਾ ਬ੍ਰਜ ਭਾਸ਼ਾ 'ਚ ਅਨੁਵਾਦ ਸੀ। ਤੇ ਜਦੋਂ ਭਾਈ ਸੰਤੋਖ ਸਿੰਘ ਕੈਥਲ 'ਚ ਆਏ ਨੇ, ਉਹਨਾਂ ਨੂੰ ਕੈਥਲਪਤੀ ਭਾਈ ਉਦੈ ਸਿੰਘ ਲੈ ਕੇ ਆਏ ਸੀ, ਤੇ ਉਹ ਅਨੁਵਾਦ ਇੰਨਾ ਜ਼ਿਆਦਾ ਸੋਹਣਾ ਸੀ ਕਿ ਭਾਈ ਉਦੈ ਸਿੰਘ ਨੇ ਉਹਨਾਂ ਨੂੰ ਮੋਰਥਲੀ ਪਿੰਡ ਇਨਾਮ 'ਚ ਦਿੱਤਾ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਗਰਭਗੰਜਨੀ ਟੀਕਾ ਵੀ ਲਿਖਿਆ। ਗਰਭਗੰਜਨੀ ਟੀਕਾ ਜਪਜੀ ਸਾਹਿਬ ਦਾ ਟੀਕਾ, ਜਿਵੇਂ ਕਿ ਇਹਦਾ ਨਾਮ ਹੈ ਗਰਭ ਗੰਜਨੀ, ਹੰਕਾਰ ਦਾ ਗੰਜਨ ਨਾਸ਼ ਕਰਨ ਵਾਲਾ, ਕਿਉਂਕਿ ਜਿਹੜੇ ਸਵਾਮੀ ਆਨੰਦ ਘਨ ਨੇ ਜਿਹੜਾ ਜਪਜੀ ਸਾਹਿਬ ਦਾ ਗਲਤ ਟੀਕਾ ਕੀਤਾ ਸੀ, ਹੰਕਾਰ ਭਰਿਆ ਟੀਕਾ ਸੀ, ਸਿਧਾਂਤ ਉਲਟ ਸੀ, ਉਸ ਟੀਕੇ ਦਾ ਭਾਈ ਸੰਤੋਖ ਸਿੰਘ ਨੇ ਗੰਜਨ ਕੀਤਾ, ਖੰਡਨ ਕੀਤਾ, ਉਹਨੂੰ ਅਸੀਂ ਕਹਿੰਦੇ ਹਾਂ ਗਰਭ ਗੰਜਨੀ ਟੀਕਾ। ਤੇ ਤੀਜੀ ਜਿਹੜੀ ਰਚਨਾ ਸੀ ਉਹ ਸੰਗਤ ਵੱਲੋਂ ਜੋ ਪਿਆਰ ਮਿਲਿਆ ਸੀ ਗੁਰੂ ਨਾਨਕ ਪ੍ਰਕਾਸ਼ ਨੂੰ, ਤੇ ਸੰਗਤ ਦੇ ਵਾਰ-ਵਾਰ ਕਹਿਣ ਤੇ ਸੰਗਤ ਨੇ ਕਿਹਾ ਕਿ ਤੁਸੀਂ ਗੁਰੂ ਨਾਨਕ ਸਾਹਿਬ ਦਾ ਜੀਵਨ ਜਿਹੜਾ ਲਿਖਿਆ ਉਸ ਤੋਂ ਉਸੇ ਤਰਜ਼ 'ਚ ਅਗਲੇ ਗੁਰੂ ਸਾਹਿਬਾਨ ਦਾ ਜੀਵਨ ਵੀ ਲਿਖੋ। ਤੇ ਭਾਈ ਸੰਤੋਖ ਸਿੰਘ ਜੀ ਵੱਲੋਂ ਉਹਨਾਂ ਨੂੰ, ਸੋਰੀ, ਭਾਈ ਉਦੈ ਸਿੰਘ ਜਿਹੜੇ ਮਹਾਰਾਜਾ ਉਦੈ ਸਿੰਘ ਕੈਥਲ ਦੇ ਰਾਜਾ ਸੀ, ਉਹਨਾਂ ਵੱਲੋਂ ਉਹਨਾਂ ਨੂੰ ਫੁੱਲ ਸਪੋਰਟ ਪ੍ਰਾਪਤ ਸੀ।